ਹਾਂਜੀ ਵੀਰ ਜੀ, ਸਾਰੇ ਵੀਰ ਸਤਿ ਸ਼੍ਰੀ ਅਕਾਲ ਜੀ। Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਅੱਜ ਵੀ ਬਾਈ ਕੋਲ 6-7 ਇਲਾਵਾ ਝੋਟੀਆਂ ਸੇਲ ਆ ਤੇ ਆਉਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ ਤੇ ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਬਸ ਵਧੀਆ, ਕਿਰਪਾ।
ਕਿਵੇਂ ਅੱਜ ਫਿਰ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਭੈਣ, ਚੰਗੇ ਲਿਆ।
ਹੈ ਪੀਸ ਤਾਂ ਨਹੀਂ?
ਵਾਕਈ ਪੀਸ।
ਇਹਦੇ ਸਿੰਗਾਂ ਵਾਲੇ ਕਰ।
ਜੋ ਪੀਸ ਤੁਹਾਡੇ
ਆਂਦੇ ਨਹੀਂ ਹੁੰਦੇ ਕਿ ਥੱਲੇ ਘੜ ਕੇ ਤੇ ਉੱਤੇ ਰੱਖਦਾ ਬਣਾ ਕੇ, ਐਂ ਲੱਗਦਾ ਤਾਂ ਨਹੀਂ?
ਹਾਂ।
ਇਹਨੂੰ ਆਂਦੇ ਰੁਪਈਆ ਨਹੀਂ ਲੰਘਦਾ।
ਸਹੀ ਗੱਲ।
ਆਹ ਦਈਦਾ ਵਾ ਨਾ ਸਾਰਿਆਂ ਨੂੰ ਕਿ ਰੁਪਈਆ ਨਹੀਂ ਲੰਘਦਾ। ਆਹ ਹੀ ਅਸਲ ਚੀਜ਼, ਰੁਪਈਆ ਨਹੀਂ ਲੰਘਦਾ।
ਰੁਪਈਆ ਵੀ ਲੰਘਦਾ।
ਮਗਰੋਂ ਤੇ ਲੱਗਦੀ ਉਹ ਭੋਡੀ। ਲਾਗੇ ਜਾ ਕੇ ਸਿੰਗ ਲੱਭਣਾ ਪੈਂਦਾ ਹੈਗਾ ਕਿੱਥੇ ਗਿਆ।
ਲੱਭਣਾ ਪੈਂਦਾ। ਇੱਕ ਗੱਭਣ।
ਗੱਭਣ, ਗੱਭਣ।
ਹਾਂਜੀ।
ਵਲੈਤਣ ਗਾਂ ਹੀ ਆ।
ਵਲੈਤਣ ਗਾਂ ਹੀ ਹਨਾ।
ਇੱਧਰ। ਚਲੋ, ਚਲੋ।
ਆ ਦੇਖੋ ਜੀ।
ਇੱਧਰ।
ਥਣ ਹੀ ਬੜਾ ਕਾਇਮ ਹੈ।
ਥਣ ਵੀ ਕਾਇਮ ਤੇ ਇੱਧਰ ਹੋਰ ਆ ਸੰਦੀਪ ਸਿੰਘ ਵੇ। ਕੁੜੀ ਆ ਗਈ ਨਾਲ ਕਦੇ ਕੱਲੀ ਕੱਲੀ ਝੋਟੀ ਨੂੰ ਇੱਧਰ। ਮੈਂ ਇੱਧਰੋਂ ਵਿਖਾ।
ਬੜਾ ਤੂੰ ਚੰਗਾ ਰਿਕਾਰਡ ਲਾਣਾ ਮੈਂ ਇਹਦਾ।
ਧੁੰਨੀ ਨੂੰ ਲੱਗਾ, ਇਹਨੂੰ ਆਂਦੇ ਧੁੰਨੀ ਨੂੰ ਲੱਗਾ।
ਧੁੰਨੀ, ਧੁੰਨੀ ਚ ਵਾਕਿਆ ਗੱਲ।
ਪਰ ਸੰਦੀਪ ਸਿੰਘ, ਸਿੰਗ ਆ।
ਹਾਂ।
ਕਹਿਣ ਵਾਲੀ ਗੱਲ ਨਹੀਂ ਕੋਈ ਝੋਟੀ ਦਾ।
ਤੋਰ ਫਿਰ। ਲਓ ਜੀ, ਵੇਖੋ ਕਰਾਂ ਜੀ।
ਅੰਤ ਕੋਈ ਨਹੀਂ ਅਰੇ।
ਤੇ ਥੱਲਾ।
ਹਾਂ।
ਵੇਖੋ ਕਰਾਂ ਦੀ।
ਸਿੰਗ ਨੂੰ ਲੱਗਦੀ ਭੋਡੀ।
ਬੰਬ ਫਟਣਾ ਕਰਾਂ ਜੀ ਸਵੇਰੇ ਨੂੰ।
ਹਾਂ।
ਹੈਂ ਸਰਾ ਸਿੰਘ?
ਬੰਬ।
ਫਟੂ ਸਵੇਰੇ।
ਹਾਂ।
10 ਤਰੀਕ ਨੂੰ ਹੈ। ਲਓ ਜੀ, ਵੇਖੋ ਕਰਾਂ ਦੀ।
ਹੈ ਬੰਬ ਤੇ ਨਹੀਂ?
ਵਾਕਈ ਬੰਬ ਹੀ ਪੀਸ ਆ ਬਈ। ਪਤਾ ਨਹੀਂ ਕਿ ਦੁੱਧ ਦਾ ਰਿਕਾਰਡ ਕਿੰਨਾ ਇਹਦਾ?
ਸੰਦੀਪ ਸਿੰਘ, ਉਹਨਾਂ ਆਖਿਆ ਕਿ 15 ਕਿਲੋ ਦੁੱਧ ਦਾ ਰਿਕਾਰਡ ਹੈ ਇਹਦਾ। ਤੇ ਬਾਕੀ ਆਪਾਂ ਤੇ ਇਹ ਆਖਾਂਗੇ ਕਿ ਆਪਣੇ ਨਾਲੋਂ ਜ਼ਿਆਦਾ ਸਿਆਣੀ ਦੁਨੀਆ।
ਹਾਂ, ਬਸ, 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 ਬਸ।
ਸਮਝ ਕਰ ਲਓ।
ਸਹੀ, ਸਹੀ ਗੱਲ।
ਹਾਂ, ਸਾਡਾ ਤੇ ਕੰਮ ਹੈ ਚੀਜ਼ ਪਰਖ ਕੇ ਲਿਆਉਣਾ।
ਬਿਲਕੁਲ ਬਾਈ ਜੀ, ਬਿਲਕੁਲ, ਬਿਲਕੁਲ।
ਚੱਡਾ ਵੇਖ ਲਾ ਕਿ ਵਲੈਤਣ ਗਾਂ ਹੀ।
ਮੋੜ ਲਾ ਕਰਾਂ ਦੇ, ਲਿਆ ਕਰਾਂ ਦੇ। ਤੁਰਿਆ ਨਹੀਂ ਜਾਂਦਾ, ਮੈਂ ਹਜੇ ਵੀ ਮੇਰੇ ਲੈ ਜੂ ਟਾਈਮ।
ਸੰਦੀਪ ਸਿੰਘ।
ਹਾਂ।
ਰੱਬ ਨੇ ਇਹਨੂੰ ਸਾਰੀਆਂ ਚੀਜ਼ਾਂ ਪੂਰੀਆਂ। ਕਿਸੇ ਗੱਲੋਂ ਨਹੀਂ ਘੁੱਸੀ। ਘੜ ਘੜ ਬਣਾਈ ਰੱਬ ਨੇ।
ਘੜ ਘੜ ਬਣਿਆ ਬਈ।
ਸਿੰਗ ਵੇ।
ਬਿਲਕੁਲ, ਨਿੱਕਾ ਸਿੰਗ ਹਨਾ।
ਮੈਂ ਨਾ ਕਿ ਕਹਿਣ ਵਾਲੀ ਗੱਲ ਨਹੀਂ ਕੋਈ ਤੇ।
ਖੜਾ ਸੀ ਹੁਣ ਇਹ। ਥਲ ਥਲ ਕਰਦਾ ਰਿਹਾ ਭਾਈ।
ਅਜੇ ਵੀ ਨੀ ਸੰਦੀਪ ਸਿੰਘ ਪਤਾ।
ਹਾਂ, ਨਹੀਂ, ਨਹੀਂ, ਬਿਲਕੁਲ।
ਚੇਪਾ ਹੀ ਆਉਂਦਿਆ ਜੀ।
ਬੋਲੋ ਫਿਰ।
ਸਿੰਘ ਝੋਟੀ ਦੇ 2 ਲੱਖ ਦੀ ਹੋਣੀ।
ਹਾਂ। ਜੈ ਜੀ ਜਾਨ ਦੇ।
ਮੁੱਲ ਇਹਦਾ 1.5 ਕਰਾਂਗੇ।
ਹਾਂ।
1.40 ਦੇ ਦਾਂਗੇ। ਪੰਜ ਛੱਡ ਦਾਂਗੇ।
ਛੱਡ ਦੋ।
1.35 ਦੇ ਨਾ ਝੋਟੀ ਦੇਵਾਂਗੇ।
ਜਾਣ ਦੋ।
ਜਿਹੜਾ ਲੈ ਗਿਆ ਯਾਦ ਕਰੂ।
ਮੈਂ ਜਾਣ ਦੇ, ਜਾਣ ਦੇ।
ਸੰਦੀਪ ਸਿੰਘ ਕੁਆਲਿਟੀ।
ਨਹੀਂ, ਠੀਕ ਆ।
ਹਾਂ।
ਜਾਣ ਦੇ, ਬਸ ਠੀਕ ਆ। ਚੱਲ ਆ ਜਾ ਉਧਰ। ਇਹ ਅੱਛਾ।
ਇਹ ਝੋਟੀ ਕੱਲ੍ਹ ਦੀ ਸੂਈ ਆ। ਬੌਲਾ ਹੀ ਹੋਊ 10 ਕਿਲੋ।
10 ਕਿਲੋ ਬੋਲਾ ਹੀ ਹੈ ਜੀ।
ਐ ਜੱਟ ਵਾਲੀ ਝੋਟੀ ਆ।
ਵੇਖੋ, ਇਹ ਵੀ ਵਜਨਦਾਰ ਪੂਰੀ।
ਪੀਸ ਅੱਜ ਚਾਰ ਪਾਉਣੇ ਜਿਹੜੇ ਪਾਉਣੇ ਡਾਢੇ ਹੀ ਆ।
ਡਾਢੇ ਪੀਸ, ਚਾਰੇ ਪੀਸ, ਚਾਰੇ ਡਾਢੇ।
ਹਾਂ ਹਾਂ, ਹੈ ਝੋਟੀ ਨਹੀਂ।
ਭਾਰੀਆਂ ਮੱਝਾਂ ਨਾਲ ਫਿੱਟ ਫਾਸ।
ਦੁੱਧ 15 ਕਿਲੋ ਰਮਾਨਾ ਦਊ, ਬਾਕੀ ਆਪਾਂ ਜਿਹੜਾ ਬੋਲਾ ਉਹ ਦੱਸਾਂਗੇ, ਕੋਈ ਆਪਦੀ ਸਮਝ ਕਰ ਲੇ ਗਾੜੀ।
ਹੈ ਬੱਚਾ ਮਗਰ?
ਬੱਚਾ ਕੱਟਾ ਵਾ।
ਕੱਟਾ ਮਗਰ। ਵੇਖੋ, ਚੱਲ ਨਸਲ ਵਾਲੀ ਬਈ, ਨਸਲ ਵਾਲੀ ਹੈ, ਨਸਲ ਵਾਲੀ ਹੈ।
ਨਸਲ ਵਾਲੀ ਝੋਟੀ ਆ ਸੰਦੀਪ ਸਾਹਿਬ, ਕੋਈ ਉਹੋ ਜਿਹੀ ਥੋੜਾ।
ਠੀਕ ਆ,
ਚੱਡਾ ਇਹਨੂੰ ਵੀ ਕਰਮਾ ਭਾਗਾਂ ਨੂੰ ਬਹੁਤ ਲੱਗਾ।
ਬੋਲੋ ਫਿਰ।
ਸੰਦੀਪ ਸਿੰਘ ਦਾ ਮੁੱਲ 1.15, ਇੱਕ ਦਸ ਦੀ ਹਾਂ ਨਾ ਦੇ ਦਾਂਗੇ, ਇੱਕ ਪੰਜ ਦੀ ਛੋਟ ਕਰਾਂਗੇ।
ਪੰਜ ਹੀ ਜਾਣ ਦੇ, ਬਸ ਠੀਕ ਆ। ਆਹਾ, ਇਹ ਗੱਭਣ?
ਸੰਦੀਪ ਸਿੰਘ 8 ਮਹੀਨਿਆਂ ਦੀ ਝੋਟੀ ਗੱਭਣ ਆ।
ਅੱਛਾ,
ਝੋਟੀ ਵੇਖ,
ਵਾਹ,
ਹੈ ਕੋਈ ਅੰਤ ਝੋਟੀ ਦਾ?
ਕਿਹੜੇ ਇਲਾਕੇ ਲੈ ਕੇ ਆਂਦੇ ਬਈ?
ਇਹ ਆਪਣੇ ਇਲਾਕੇ ਦੀਆਂ ਸ਼ਰਮਾਂ, ਆਪਣੇ ਦੀਆਂ ਹੀ ਆ।
ਇੱਧਰੋਂ ਲਈਆਂ?
8 ਮਹੀਨਿਆਂ ਦੀ ਆ, ਚੈੱਕ ਪਾਸ ਕਰਾ ਕੇ ਕੋਈ ਭਾਵੇਂ ਆਪਣੇ ਨੂੰ ਲੈ ਜਾ, ਨਹੀਂ ਤੇ ਭਾਵੇਂ ਗਰੰਟੀ ਲੈ ਨਾ।
ਨਹੀਂ ਠੀਕ ਆ। ਹਾਂ, ਦੁੱਧ ਦਿੰਦੀ ਹੈ ਨਾ? ਦੁੱਧ ਨਹੀਂ ਦਿੰਦੀ।
ਦੁੱਧ ਤੋਂ ਭੱਜੀ ਸੁੰਦੀ।
ਤੋਰੋ ਫਿਰ ਇਹਨੂੰ ਵੀ। ਹਾਂ,
ਸੰਦੀਪ ਸਿੰਘ ਬਹੁਤੀ ਜ਼ਿਆਦੀ ਟਿਕਾਣੇ ਤੇ ਆ।
ਅੱਛਾ,
ਬਾਹਰ ਨਹੀਂ ਆਉਂਦਾ ਕਿ ਮਾਨ ਨਾ ਕੋਈ 1.5 ਲੱਖ ਦੀ ਮਹੀਂ ਹੱਸ ਕੇ ਵੇਚ ਦੂ, ਜਿਹਨੂੰ ਕੀ ਕਰੂਗਾ।
ਹਾਂ, ਬਿਲਕੁਲ ਬਿਲਕੁਲ। ਤੋਰ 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 ਕਰਾ ਦੇ।
ਹਾਂ, ਇਹਨੂੰ ਵੀ ਰੱਬ ਨੇ ਬਹੁਤੇ ਰੰਗ ਭਾਗ ਲਾਏ ਆ ਸੰਦੀਪ ਸਿੰਘ।
ਸਿੰਘ ਵੇ ਇਹਦਾ ਵੀ ਬੜਾ ਬੜਾ ਹੈ।
ਸਿੰਘ ਵੀ ਬੜਾ ਤੇ ਪਰ ਸੰਦੀਪ ਸਿੰਘ ਸਾਂਭੀ ਵੀ ਬੜੀ।
ਬੜੀ ਸੋਹਣੀ ਯਾਰ, ਬਾਕੀ ਗੱਲ।
ਉਹ ਸਾਰੇ ਚਲ ਗਏ ਬਾਹਰ। ਤੈਨੂੰ ਦੱਸਿਆ ਨਾ ਦੋ ਝੋਟੀਆਂ, ਇੱਕ ਇਹਦੇ ਨਾਲ ਹੀ, ਉਹ ਇੱਥੋਂ ਬਾਬੂੜਾ ਸਾਹਿਬ ਦੇ ਲੈ ਗਏ ਬੰਦੇ।
ਅੱਛਾ, ਹਾਂ, ਇੱਕ ਉਹ ਕਿੱਧਰ ਗਈ? ਚਲੋ ਚਲੋ, ਠੀਕ ਆ।
ਉਹ ਲੋਹੀ ਝੋਟੀ ਇੱਕੇ ਕਰਾਉਣੀ ਆ।
ਅੱਛਾ, ਆ ਜਾਓ ਆ ਜਾਓ ਫਿਰ, ਆ ਜਾਓ।
ਵੇਖ ਕੋਈ ਸਾਂਭ ਚੋਂ ਨਹੀਂ ਕਮੀ ਇਹਦੀ,
ਹਾਂ ਦੇ, ਚੱਲ ਵੀ ਲੈ ਚੱਲ ਕਰਾਂ ਦੇ। ਲਓ ਜੀ ਵੇਖੋ, ਅੱਠਾਂ ਖੜ ਜਾ ਇੱਥੇ, ਬੋਲ ਫਿਰ, ਬੋਲ।
ਪੂਰੇ ਅੱਠਾਂ ਦੀ ਆ। ਸੰਦੀਪ ਸਿੰਘ ਝੋਟੀ ਦਾ ਹੱਕ ਤੇ ਹੁਣ ਵੀ ਲੱਖ ਦਾ ਹੈਗਾ, ਵੇਖੀ ਦੀਆਂ ਹੋਈਆਂ ਵੀਡੀਓ, ਲੱਖ ਦਾ ਆ ਦਿੰਦੇ ਤੋਕੜ ਗੱਭਣ। ਇਹਦਾ ਮੁੱਲ ਕਰੀਏ ਭਾਵੇਂ 90 95, 85,000 ਦੀ ਝੋਟੀ ਦੇ ਦਾਂਗੇ।
80 ਦੀ ਜਾਣ ਦੇ, ਦੋ ਹੀ 78 ਦੀ ਚੱਲ ਆਂਦਾ ਵੇ।
ਪੂਰੇ 80 ਦੇ ਵਿੱਚੋਂ ਦੋ ਛੱਡ ਦਾਂਗੇ, 78,000 ਦੀ ਹਾਂ ਨਾ ਦੇ ਦਾਂਗੇ, ਡਬਲ ਰਕਮ ਕਰੂ।
ਬਸ ਠੀਕ, ਨਹੀਂ ਡੱਬ ਬਿਲਕੁਲ, ਮੈਂ ਹੀ ਬੜੀ ਭਾਰੀ ਆ।
ਹਾਂ
ਠੀਕ ਆ, ਆ
ਸੰਦੀਪ ਸਿੰਘ ਸੂੰਦੀ ਬੜੀ ਤੇਜ਼ੀ ਚ ਆ।
ਬਸ ਠੀਕ ਆ।
ਹਾਂ, ਤੇ ਝੋਟੀ ਵੇਖ ਕਿੱਡੀ।
ਨਹੀਂ ਭਾਰੀ ਆ, ਵਜਨ ਪੂਰੀ, ਵੇਲ ਵੇਖਣ ਵਾਲੇ।
ਹਾਂ ਹਾਂ, ਇੱਕੋ ਮਿੰਟ, ਇਹ ਵੀ ਸੰਦੀਪ ਸਿੰਘ 8 ਮਹੀਨੇ ਦੀ ਝੋਟੀ।
ਆਹਾ, ਅਜੇ ਵੀ 8 ਮਹੀਨੇ ਦੀ ਆ।
ਚੈੱਕ ਕਰਾ ਕੇ ਲਵੇ ਕੋਈ ਤਸੱਲੀ ਕਰਕੇ।
ਹਾਂ ਹਾਂ, ਵੇਖੋ ਬਿਲਕੁਲ,
ਇਹ ਤੇਰੇ ਚੈਨਲ ਤੇ ਵੇਚੀ।
ਬਸ ਠੀਕ ਆ।
ਹਾਂ, ਇਹ ਸੰਦੀਪ ਸਾਹਿਬ ਆਪਾਂ 95,000 ਦੀ ਝੋਟੀ ਦਿੱਤੀ, 14 ਕਿਲੋ ਦਾ ਰਿਕਾਰਡ ਹੈ ਝੋਟੀ ਦਾ।
ਅੱਛਾ, ਲਓ ਜੀ ਵੇਖੋ,
ਝੋਟੀ ਦਾ ਲੜ ਵੇਖੀ ਕਿੱਦਾਂ ਆ,
8 ਮਹੀਨਿਆਂ ਦੀ ਇਹ ਵੀ, 8 ਦੀ।
ਅੱਠਾਂ ਦੀ, ਅੱਠਾਂ ਦੀ ਥਣਾਂ ਦੀ ਭਾਰ ਦੀ ਦੋਵਾਂ ਝੋਟੀਆਂ ਦੀ ਫੁੱਲ ਗਰੰਟੀ ਹੋਊ।
ਲਓ ਜੀ ਵੇਖੋ,
ਹਾਂ, ਜੇ ਮਈਆਂ ਸਾਡੀਆਂ ਭਾਰ ਪਾ ਜਾਣ ਨਾ, ਇਹੋ ਵੀਡੀਓ ਸਾਂਭ ਕੇ ਰੱਖਣਾ ਸੀ, ਵਾਪਸ ਲਾਉ।
ਠੀਕ ਆ। ਚਲੋ ਚਲੋ, ਠੀਕ ਆ, ਬਸ ਠੀਕ ਆ।
ਪੰਜਾਂ ਸੱਤਾਂ ਦਿਨਾਂ ਦੀ ਕੋਈ ਗਰੰਟੀ ਨਹੀਂ ਦਿੰਦੇ ਅਸੀਂ ਉੱਤੇ ਥੱਲੇ ਲੈ ਜਾਣ।
ਹਾਂ ਹਾਂ।
ਸਾਡੀ ਮਹੀਂ ਮਹੀਨਾ ਜਾ ਕੇ ਖੜੇ, ਮਹੀਂ ਸਾਡੀ ਦੇ ਦੇਣ ਸਮਾਈ ਸਮੇਤ ਪੈਸੇ ਦੇ।
ਇਹਦੀ ਫਿਰ ਕੀ ਲਾਸਟ ਵੀ ਸੀ ਆ?
ਇਹ ਲਾਸਟ ਹੀ ਆ।
ਬੋਲ ਫਿਰ।
ਝੋਟੀ 75 ਦੀ ਵੀ ਆ, 70 ਦੀ ਦੇ ਦਈਏ,
ਹੋਰ? 65 ਦੀ।
63,000 ਦੀ ਆਣਾ ਦੇ, ਪੂਰੇ 62 ਦੀ ਹੂੰ।
ਨਹੀਂ, ਠੀਕ ਆ ਫਿਰ।
60 ਦੀ।
ਨਹੀਂ ਫਿਰ ਲੈ ਵੇਖ ਲਓ, 60 ਦੀ ਲੈ ਮੋਜਾਂ
ਪੂਰੇ 60 ਦੀ।
60 ਜੇ ਛੋਟ ਕਰਨੀ 200 ਰੁਪਏ।
ਮੋਜਾਂ ਹੀ ਚੱਲਣ ਤੋਂ ਠੀਕ ਹੈ, ਜਾਣ ਦੇ ਯਾਰ। ਐਵੇਂ ਫਿਰ ਵੇਖੋ, ਫਿਰ ਉਹ ਗੱਲ ਉਹੀ ਆ ਗਿਆ ਫਿਰ। ਇਹ ਜੀ ਵਾਲਾ ਧੱਕ ਬਾਈ ਬਈ ਧੱਕ ਬਾਈ ਐਵੇਂ ਪੈਂਦੀ ਅਗਲੀ ਤੇ ਰੇਟ ਨਾ ਪੈਣੀ ਧੱਕ।
ਧੱਕ ਬਾਕੀ ਮਾਲਕ ਪਾਵੇ ਤੇ।
ਹਾਂ ਬਸ ਧੱਕ ਰੇਟ ਨਾਲ
ਧੱਕ ਗੁਰੂ ਧੱਕ ਗੁਰੂ ਰਾਮਦਾਸ ਦੀ ਆ।
ਆ, ਧੱਕ ਰੇਟ ਨਾਲ ਪੈਣੀ ਆ। ਤੇ ਜੇ ਰੇਟ ਸਹੀ ਆ ਤੇ ਸਭ ਕੁਝ ਸਹੀ ਆ, ਰੇਟ ਨਾਲ ਹੀ ਕੰਮ ਕਰੇ ਜੀ।
ਰੇਟ ਨਾਲ ਆ ਫੇਰ ਹੀ ਪੈਣੀ, ਫੇਰ ਹੀ ਪੈਣੀ।
ਹਾਂ ਚਲੋ ਹੋਰ ਫਿਰ
ਹਾਂ ਬਸ, ਬਾਕੀ ਉਹ ਮਾਲਕ ਦਿੰਦਾ ਬਸ ਉਹ ਤੋਂ ਮੰਗੋ ਰੱਬ ਨੂੰ।
ਬਸ ਬੋਲੋ ਫਿਰ ਨੰਬਰ।
ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਹੂੰ।
ਇਧਰੋਂ ਪੱਟੀ ਤੋਂ ਆਪਾਂ ਨੂੰ 25 ਕਿਲੋਮੀਟਰ ਆ, ਤਰਨਤਾਰਨ ਆਪਾਂ ਨੂੰ 12 ਕਿਲੋਮੀਟਰ ਆ।
ਹਾਂ,
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨੰਬਰ 88721 73029।
ਠੀਕ ਹੈ।
ਸਹੀ।